ਦੋਸਤੋ, ਮੈਂ Roopa Mithapuria, ਅੱਜ ਮੇਰੇ ਘਰ ਢਾਡੀ ਬਲਬੀਰ ਸਿੰਘ ਰਸੀਲਾ ਜੀ ਆਏ ਹੋਏ ਨੇ। ਇਹ ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਇਹ ਸਾਰਾ ਜਥਾ ਪਹੁੰਚਿਆ ਹੋਇਆ ਹੈ। ਅੱਜ ਯੂਟਿਊਬ ਲਈ, ਆਪਣੇ ਚੈਨਲ ਲਈ ਗੱਲਬਾਤ ਕਰਾਂਗੇ ਤੇ ਦੋਸਤੋ, ਕਰਦੇ ਹਾਂ ਇਹਨਾਂ ਨਾਲ ਇੱਕ ਛੋਟੀ ਜਿਹੀ ਮੁਲਾਕਾਤ। ਰਸੀਲਾ ਸਾਹਿਬ, ਮੇਰੇ ਧੰਨ ਭਾਗ ਹੈ ਕਿ ਤੁਸੀਂ ਗਰੀਬ ਦੇ ਘਰ, ਕੀੜੀ ਦੇ ਘਰ ਰਹਿਣ ਆਏ ਹੋ ਤੇ ਮੈਨੂੰ ਬੜੀ ਖੁਸ਼ੀ ਹੈ। ਤੇ ਅੱਜ ਫਿਰ ਕਿੱਦਾਂ ਆਉਣੇ ਹੋਏ ਤੁਹਾਡੇ?
ਹਜੇ ਭਰਾ ਨੂੰ ਯਾਦ ਕੀਤਾ ਹੈ, ਤੁਹਾਡੇ ਨਾਲ ਮਨੋਂ ਪਿਆਰ ਹੈ ਜੀ, ਵੀ ਆਪਣੇ ਭਰਾ ਦੀ ਜਾ ਕੇ ਬੇਟੇ ਦੀ ਸ਼ਾਦੀ ਹੈ।
ਅੱਛਾ, ਇਹ ਬੇਟੇ ਦੀ ਸ਼ਾਦੀ?
ਬੇਟੇ ਦੀ ਸ਼ਾਦੀ ਦਾ ਹੋ ਰਿਹਾ, ਇਨਵਾਈਟ ਕਰੀਏ ਭਰਾਵਾਂ ਨਾਲ ਆਏ, ਜਿੰਨੇ ਜਿੰਨੇ ਕਾਰਜ ਭਰਾਵਾਂ ਨਾਲ ਸੋਭਾ ਬਹੁਤ।
ਧੰਨ ਭਾਗ ਜੀ ਤੁਹਾਡੇ ਸਾਰਿਆਂ ਨੂੰ, ਜੀ ਆਇਆਂ ਨੂੰ। ਤੇ ਮੈਨੂੰ ਇਹ ਦੱਸੋ ਥੋੜ੍ਹਾ ਜਿਹਾ ਇੱਕ ਛੋਟਾ ਜਿਹਾ ਨੁਕਤਾ ਵੀ ਢਾਡੀ ਕਲਾ ਬਾਰੇ ਤੁਸੀਂ ਕੀ ਕਹਿਣਾ ਚਾਹੋ?
ਢਾਡੀ ਕਲਾ ਜੀ ਛੇਵੇਂ ਪਾਤਸ਼ਾਹ ਦੀ ਦੇਣ ਹੈ ਜੀ। ਮਾਲਕ ਨੇ ਸਾਡੇ ਤੇ ਕਿਰਪਾ ਕਰੀ ਹੈ। ਹਮ ਢਾਡੀ ਹਰ ਪ੍ਰਭ ਕਾ ਖਸਮ ਕੇ ਨਿਤ ਗਾਵੇ ਹਰ ਗੁਣ। ਸੰਤਾ ਮਾਲਕ ਦੇ ਗੁਣ ਗਾਉਣ ਵਾਸਤੇ ਮਾਲਕ ਨੇ ਸਾਨੂੰ ਪੈਦਾ ਕਰਿਆ ਜੀ। ਮਾਲਕ ਦੇ ਗੁਣ ਗਾਉਣੇ ਆ ਤੇ ਮਾਲਕ ਸਾਨੂੰ ਵਡਿਆਈਆਂ ਦਿੰਦੇ ਜੀ, ਇਹ ਗਲਤੀ।
ਰਸੀਲਾ ਸਾਹਿਬ, ਬਲਬੀਰ ਸਿੰਘ ਰਸੀਲਾ, ਬਲਬੀਰ ਸਿੰਘ ਰਸੀਲਾ, ਤੁਹਾਡਾ ਬੜਾ ਨਾਂ ਆ ਪੂਰੇ ਇੰਡੀਆ 'ਚ, ਇੰਡੀਆ ਨਹੀਂ ਬਾਹਰਲੇ ਵਿਦੇਸ਼ਾਂ 'ਚ ਵੀ। ਤੇ ਦੋਸਤੋ, ਫਿਰ ਮੈਨੂੰ ਕੁਛ ਦੋ ਲਾਈਨਾਂ ਸੁਣਾ ਦਿਓ, ਮੇਰੇ ਵੀ ਥੋੜ੍ਹਾ ਜਿਹਾ ਦਿਲ ਨੂੰ ਲੱਗੇਗਾ ਕਿ ਚੱਲ ਯਾਰ, ਹਾਂ ਮੈਂ ਨਹੀਂ ਕੋਈ ਸੁਣਿਆ।
ਪੁੱਤਰਾਂ ਦੇ ਦਾਨੀਆਂ ਵੇ, ਪੰਥ ਦੇ ਹਵਾਲੀਆਂ ਵੇ।
ਜੀ ਕਰਾਂ ਤੈਨੂੰ ਸਿਜਦਾ ਮੈਂ ਸਿੱਖੀ ਦਿਆ ਮਾਲੀਆ ਵੇ।
ਉਹ ਪੁੱਤਰਾਂ ਦੇ ਦਾਨੀਆਂ ਵੇ, ਪੰਥ ਦੇ ਹਵਾਲੀਆਂ ਵੇ।
ਉਹ ਕਰਾਂ ਤੈਨੂੰ ਸਿਜਦਾ ਮੈਂ ਸਿੱਖੀ ਦਿਆ ਮਾਲੀਆ ਵੇ।
ਉਹ ਤੈਥੋਂ ਬਿਨਾਂ ਸੀਗਾ ਜ਼ੁਲਮ ਨਾ ਥੰਮਣਾ, ਤੈਥੋਂ ਬਿਨਾਂ ਸੀਗਾ ਜ਼ੁਲਮ ਨਾ ਥੰਮਣਾ।
ਜੀ ਤੇਰੇ ਜਿਹਾ ਬਾਜਾਂ ਵਾਲਿਆ ਨਾ ਕੋਈ ਦੁਨੀਆ ਤੇ ਮਾਂ ਨੇ ਪੁੱਤ ਜੰਮਣਾ। ਤੇਰੇ ਜਿਹਾ ਬਾਜਾਂ ਵਾਲਿਆ ਨਾ ਕੋਈ ਦੁਨੀਆ ਤੇ ਮਾਂ ਨੇ ਪੁੱਤ ਜੰਮਣਾ।
ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਰਬੰਸਦਾਨੀ ਨੂੰ ਮੇਰੇ ਵੀਰਾਂ ਨੇ ਯਾਦ ਕਰਕੇ ਸ਼ਰਧਾ ਦੇ ਫੁੱਲ ਭੇਂਟ ਕੀਤੇ ਹੈ, ਕਿਉਂਕਿ ਉਹ ਬਹੁਤ ਉੱਚੀ ਸੁੱਚੀ ਸ਼ਖਸੀਅਤ ਹੈ। ਸੋ ਮੈਂ ਵੀ ਸਜਦਾ ਕਰਦਾ ਹਾਂ ਤੇ ਇਹਨਾਂ ਆਏ ਹੋਏ ਭਰਾਵਾਂ ਨੂੰ ਜੀ ਆਇਆਂ ਕਹਿੰਦਾ, ਧੰਨਵਾਦ ਕਹਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।